ਹੈ ਕਿ ਗੁਰਮੁਖੋ, ਜਿਸ ਤਰ੍ਹਾਂ ਅਸੀਂ ਪਹਿਲੇ ਸਰੂਪ ਵਿੱਚ ਅਕਾਲ ਪੁਰਖ ਦੇ ਸਨਮੁਖ ਜਪਜੀ ਸਾਹਿਬ ਉਚਾਰਿਆ ਹੈ, ਇਸੇ ਤਰ੍ਹਾਂ ਹੀ ਅਕਾਲ ਪੁਰਖ ਦੇ ਸਨਮੁਖ ਇਹ ਸ੍ਰੀ ਜਾਪ ਸਾਹਿਬ ਉਚਾਰਨ ਕੀਤਾ ਹੈ। ਸੋ ਸੁਣ ਕੇ ਉਸਨੇ ਬੇਨਤੀ ਕੀਤੀ ਜੀ ਆਪ ਅਰਥ ਸਮਝਾਵੋ। ਸੱਚੇ ਪਾਤਸ਼ਾਹ ਨੇ ਉਸਦੀ ਬੇਨਤੀ ਨੂੰ ਪ੍ਰਵਾਨ ਕਰਕੇ ਪੰਜੇ ਪਿਆਰੇ ਅਤੇ ਪੰਜੇ ਮੁਕਤੇ ਤੇ ਭਾਈ ਮੋਹਰ ਸਿੰਘ ਜੀ ਲਖਾਰੀ, ਇੱਕ ਸਿੱਖ ਇਹਨਾਂ ਨਾਲ ਹੋਰ ਸੀ, ਇਹਨਾਂ ਬਾਰਾਂ ਸਿੰਘਾਂ ਦੇ ਸਮੇਤ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਸੰਗਤ ਦੇ ਵਿੱਚ ਉਸ ਕਾਂਸੀ ਰਾਮ ਨਾਮੇ ਪੰਡਤ ਦੀ ਬੇਨਤੀ ਸੁਣ ਕੇ ਅਰਥ ਆਰੰਭ ਕੀਤੇ ਹਨ। ਸੋ ਸ੍ਰੀ ਜਾਪ ਸਾਹਿਬ ਜੀ ਦੇ ਅਰਥ ਅਨੰਦਪੁਰ ਸਾਹਿਬ ਵਿਖੇ ਹੋਏ ਹਨ। ਬਾਕੀ ਸਾਰੇ ਅਰਥ ਸਤਿਗੁਰੂ ਸੱਚੇ ਪਾਤਸ਼ਾਹ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ। ਸੋ ਇਸ ਦੇ ਵਿੱਚ ਜਾਪ ਸਾਹਿਬ ਦੇ ਵਿੱਚ ਸਾਰੀਆਂ ਹੀ ਭਾਸ਼ਾ ਆਉਣਗੀਆਂ, ਅਰਬੀ, ਫਾਰਸੀ, ਗੁਰਮੁਖੀ, ਸੋ ਇਸੇ ਤਰ੍ਹਾਂ ਹਿੰਦੀ ਆਦਿਕ ਵੀ, ਉਰਦੂ ਵੀ। ਸੋ ਇੱਕੇ ਥਾਂ ਹੀ ਸੱਚੇ ਪਾਤਸ਼ਾਹ ਜੀ ਨੇ ਸੋ ਇਕੱਤਰ ਕੀਤੀਆਂ ਹਨ। ਜਿਸ ਜਿਸ ਤਰੀਕੇ ਦੇ ਨਾਲ ਸਮੇਂ ਸਮੇਂ ਮੁਤਾਬਕ ਲੋੜ ਸਮਝੀ ਹੈ, ਉਸੇ ਤਰ੍ਹਾਂ ਸਤਿਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤੇ ਹਨ। ਉਸ ਦੀ ਬੇਨਤੀ ਸੁਣ ਕੇ ਪੰਡਤ ਦੀ ਸੰਗਤਾਂ ਦੇ ਤਾਂ ਨਿਹਾਲ ਕਰਨ ਵਾਸਤੇ ਇਹ ਕਥਾ ਅਨੰਦਪੁਰ ਸਾਹਿਬ ਦੇ ਵਿੱਚ ਆਰੰਭ ਚੋਜੀ ਪ੍ਰੀਤਮ ਜੀ ਨੇ ਕੀਤੀ ਸੀ। ਸੋ ਸਾਰੇ ਜਾਪ ਸਾਹਿਬ ਦੇ ਵਿੱਚ ਇਹ ਨਮਸਕਾਰ ਬਾਣੀ ਹੈ ਪਰਮੇਸ਼ਰ ਨੂੰ, ਵਾਹਿਗੁਰੂ ਅਕਾਲ ਪੁਰਖ ਨੂੰ, ਨਮੋ ਨਮਸਤ ਨਮੋਸਤ, ਇਹ ਪਾਠ ਆਉਣਗੇ ਸਾਰੇ ਨਮਸਕਾਰ ਦੇ ਵਾਚਕ ਜਨੈਕ ਹਨ।